Hurricane ਮਿਲਟਨ ਇਹ ਇੱਕ ਕੈਟਾਗਰੀ ਪੰਜ ਦਾ ਤੂਫਾਨ ਅ, ਫਲੋਰੀਡਾ ਦੇ ਵਿੱਚ ਆ ਰਿਹਾ ਆ। ਬਹੁਤ ਹੀ ਖਤਰਨਾਕ ਹਰੀਕੇਨ ਹੈਗਾ। ਪਿਛਲੀ ਵਾਰੀ ਜਿਹੜਾ ਦੋ ਕੁ ਹਫ਼ਤੇ ਹੋਏ ਆ ਹਰੀਕੇਨ ਆਇਆ ਸੀ, ਉਹ ਕੈਟਾਗਰੀ ਚਾਰ ਸੀ। ਸੋ ਇਹ ਜਿਹੜਾ ਮਿਲਟਨ ਆ, ਕੈਟਾਗਰੀ ਪੰਜ ਹਰੀਕੇਨ ਬਣਨ ਜਾ ਰਿਹਾ ਆ ਗਲਫ ਆਫ ਮੈਕਸੀਕੋ ਦੇ ਵਿੱਚ, ਜੋ ਕਿ ਫਲੋਰੀਡਾ ਨੂੰ ਹਿੱਟ ਕਰੂਗਾ। ਤੇ ਇਸ ਦੇ ਨਾਲ ਅ, ਟੈਂਪਾ ਬੇ ਏਰੀਏ ਦੇ ਵਿੱਚ ਅ, ਅ, ਜੋ ਸਰਜ ਆ ਉਹ ਬਹੁਤ ਜ਼ਿਆਦਾ ਹੋਣ ਜਾ ਰਹੀ ਆ ਅ, ਉੱਚੀ। ਤੇ ਇਸ ਤੋਂ ਬਿਨਾਂ ਜਿਹੜਾ ਕਹਿੰਦੇ ਭਈ ਮਾਸ ਇਵੈਕੂਏਸ਼ਨ ਜਿਹੜੀ ਆ ਉੱਥੇ ਜਾਰੀ ਕੀਤੀ ਗਈ ਹੈਗੀ ਆ। ਅ, ਮਿਲਟਨ ਦੇ ਨਾਲ ਇੱਕ ਸੌ ਸੱਠ ਮੀਲ ਪਰ ਆਵਰ ਦੇ ਹਿਸਾਬ ਦੇ ਨਾਲ ਹਵਾਵਾਂ ਚੱਲਣਗੀਆਂ, ਜੋ ਕਿ ਢਾਈ ਸੌ ਕਿਲੋਮੀਟਰ ਪਰ ਆਵਰ ਬਣਦਾ।
ਜੀ
ਇਹ ਨੈਸ਼ਨਲ ਹਰੀਕੇਨ ਸੈਂਟਰ ਨੇ ਦੱਸਿਆ ਆ।
ਬਿਲਕੁਲ ਜੀ,
ਅ, ਟੈਂਪਾ ਬੇ ਦਾ ਏਰੀਆ ਬੁਰੀ ਤਰ੍ਹਾਂ ਇਹਦੇ ਨਾਲ ਪ੍ਰਭਾਵਿਤ ਹੋਊਗਾ। ਹਰੀਕੇਨ ਜੋ ਹੈਲਨ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ, ਦੋ ਸੌ ਤੀਹ ਲੋਕਾਂ ਦੀ ਮੌਤ ਹੋਈ ਸੀ, ਜੋ ਫਲੋਰੀਡਾ ਤੋਂ ਲੈ ਕੇ ਐਪਲੇਚੀਅਨ ਮਾਊਂਟੇਨਸ ਤੱਕ ਜਿਸ ਨੇ ਹਿੱਟ ਕੀਤਾ ਸੀ।
ਬਿਲਕੁਲ ਜੀ। ਹਰੀਕੇਨ ਇੱਕ ਵੀਕ ਬਾਅਦ ਹੀ ਦੁਬਾਰਾ ਜਿਹੜਾ ਉਹ ਆ ਰਿਹਾ ਹੈ। ਗਲਫ ਆਫ ਮੈਕਸੀਕੋ ਤੋਂ ਅ, ਇਹ ਬਣਿਆ ਆ ਤੇ ਫਲੋਰੀਡਾ ਦੇ ਵੈਸਟ ਕੋਸਟ ਤੋਂ ਈਸਟ ਕੋਸਟ ਵਾਲੇ ਪਾਸੇ ਨੂੰ ਅ, ਟੈਂਪਾ ਬੇ ਚੋਂ ਹੁੰਦਾ ਹੋਇਆ ਔਰਲੈਂਡੋ ਦੇ ਅ, ਇਲਾਕੇ ਦੇ ਵਿੱਚੋਂ ਜਿਹੜਾ ਲੰਘਦਾ ਹੋਇਆ ਮੁੜ ਦੁਬਾਰਾ ਜਿਹੜਾ ਅਟਲਾਂਟਿਕ ਓਸ਼ਨ ਦੇ ਵੱਲ ਨੂੰ ਅ, ਜਾਇਆ, ਜੋ ਮੌਜੂਦਾ ਜਿਹੜਾ ਉਸ ਦਾ ਪਾਥ ਦੱਸਿਆ ਜਾ ਰਿਹਾ ਆ। ਅ, ਇਹ ਰਸਤੇ 'ਚ ਚੇਂਜ ਹੋ ਜਵੇ ਪਾਥ ਲੈਂਡਫਾਲ ਤੋਂ ਬਾਅਦ 'ਚ, ਇਹ- ਇਹਦੇ ਬਾਰੇ ਕੋਈ ਪੱਕਾ ਜਿਹੜਾ ਉਹ ਕਿਹਾ ਨਹੀਂ ਜਾ ਸਕਦਾ। ਪਰ ਮੌਜੂਦਾ ਤੌਰ ਦੇ ਉੱਤੇ ਅ, ਜਿੱਦਾਂ ਹਰੀਕੇਨ ਹੈਲਨ ਸੀਗਾ, ਉਹ ਅ, ਫਲੋਰੀਡਾ ਚੋਂ ਦਾਖਲ ਹੋ ਕੇ ਕੈਰੋਲੀਨਾਸ ਦੇ ਵਿੱਚੋਂ ਲੰਘਦਾ ਹੋਇਆ ਉਸਨੇ ਬਹੁਤ ਜ਼ਿਆਦਾ ਜਿਹੜੀ ਤਬਾਹੀ ਆ ਉਹ ਮਚਾਈ ਸੀ। ਇਹ ਦੋ ਸੌ ਤੀਹ ਦਾ ਜਿਹੜਾ ਅੰਕੜਾ ਦੱਸਿਆ, ਇਹ ਵੱਧ ਵੀ ਜਿਹੜਾ ਅੱਗੇ ਹੋਰ ਅ, ਸਕਦਾ ਆ, ਪਰ ਹਾਲਾਤ ਇੱਥੇ ਕਾ- ਖਾਸੇ ਜਿਹੜੇ ਉਹ ਮਾੜੇ ਬਣ ਸਕਦੇ ਆ। ਅ, ਅ, ਜਿਹੜੇ ਹਰੀਕੇਨ ਮਿਲਟਨ ਤੋਂ ਅ, ਪਹਿਲਾਂ ਅ, ਜਿਹੜੇ ਉੱਥੋਂ ਦੇ ਗਵਰਨਰ ਨੇ ਅ, ਅ, ਆਪਣੇ ਅ, ਰੌਨ ਡਿਸੈਂਟਸ, ਉਹ ਕਹਿੰਦੇ ਵੀ ਅਸੀਂ ਆਪਣੇ ਵੱਲੋਂ ਤਿਆਰੀ ਜਿਹੜੀ ਉਹ ਕਰ ਰਹੇ ਆ, ਪਰ ਮੁਸ਼ਕਲ ਇਹ ਹੁੰਦੀ ਆ ਜਦੋਂ ਇੱਕ ਵੀਕ ਪਹਿਲਾਂ ਹੀ ਇੱਕ ਮਾਸ ਡਿਸਟਰਕਸ਼ਨ ਜਿਹੜੀ ਆ ਹਰੀਕੇਨ ਦੇ ਕਰਕੇ ਹੋ ਕੇ ਜਿਹੜੀ ਉਹ ਲੰਘੀ ਹੋਵੇ, ਅ, ਤੇ ਕਹਿੰਦੇ ਵੀ ਉਹ ਡੇਂਜਰਸ ਪ੍ਰੋਜੈਕਟਾਈਲਸ ਦੇ ਨਾਲ ਲੋਕਾਂ ਨੂੰ ਖਾਸਾ ਜਿਹੜਾ ਉਹ ਖਤਰਾ ਹੋ ਸਕਦਾ ਆ। ਆਲਰੇਡੀ ਕਹਿੰਦੇ ਵੀ ਅ, ਮਲਬੇ ਦੇ ਵਿੱਚ ਤਿੰਨ ਸੌ ਗੱਡੀਆਂ ਉਹ ਪਿਕ ਕੀਤੀਆਂ ਉਹਨਾਂ ਨੇ, ਕੱਲ੍ਹ ਐਤਵਾਰ ਹੀ ਜਿਹੜੀਆਂ ਉਹ ਪਿਕ ਕੀਤੀਆਂ ਆ। ਗੇਟ ਜਿਹੜੇ ਆ ਉਹ ਲੈਂਡ ਜਿਹੜੇ ਲੌਕ ਆ ਉਹ ਹੋ ਗਏ ਸੀਗੇ ਲੈਂਡਫਿਲ ਵਾਲੇ, ਤੇ ਉਹਨੂੰ ਉਨ- ਉਹਨਾਂ ਨੂੰ ਖੋਲ ਕੇ ਦੁਬਾਰਾ ਉਹਦੇ ਵਿੱਚ ਡ੍ਰੌਪ ਕਰਨਾ ਵੀ ਬੜਾ ਔਖਾ ਹੋਇਆ ਪਿਆ। ਨੈਸ਼ਨਲ ਗਾਰਡਸ ਆਲਰੇਡੀ ਉਹਨਾਂ ਨੇ ਐਕਟੀਵੇਟ ਉੱਥੇ ਕਰ ਦਿੱਤਾ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਹਰੀਕੇਨ ਅਰਮਾ ਦੇ ਕਰਕੇ ਸੱਤ ਮਿਲੀਅਨ ਲੋਕਾਂ ਨੂੰ ਆਖਿਆ ਗਿਆ ਸੀ ਵੀ ਆਪਣੇ ਘਰ-ਬਾਰ ਛੱਡ ਕੇ ਅ, ਤੁਸੀਂ ਜਿਹੜਾ ਜੀ ਉਹ ਪਰੇ ਜਾਓ। ਅ, ਪਰ ਕਈ ਅ, ਜਿਹੜਾ ਆਪਾਂ ਦੇਖਿਆ ਸੀਗਾ ਵੀ ਕਈਆਂ ਨੇ ਛੱਡੇ, ਕਈ ਉੱਥੇ ਹੀ ਰਹੇ, ਕਹਿੰਦੇ ਵੀ ਅਸੀਂ ਕਦੀ ਵੀ ਇਵੈਕੂਏਟ ਨਹੀਂ ਜਿਹੜਾ ਉਹ ਕਰਾਂਗੇ। ਹਿਲਸਬੋਰੋ ਕਾਉਂਟੀ, ਜਿਸ ਦੇ ਵਿੱਚ ਇਹ ਟੈਂਪਾ ਪੈਂਦਾ ਆ, ਅ, ਉੱਥੇ ਆਲਰੇਡੀ ਇਵੈਕੂਏਸ਼ਨ ਦੇ ਆਰਡਰ ਜਿਹੜੇ ਉਹ ਜਾਰੀ ਕੀਤੇ ਆ। ਹਰੀਕੇਨ ਹੈਲਨ, ਹਰਜੋਤ ਸਿੰਘ ਜੀ, ਤਿੰਨ ਜਾਂ ਚਾਰ ਕੈਟਾਗਰੀ ਦਾ ਹਰੀਕੇਨ ਸੀਗਾ, ਸੇ ਇਹ ਉਸ ਤੋਂ ਵੀ ਤਗੜੀ ਕੈਟਾਗਰੀ ਦਾ ਜਿਹੜਾ ਹਰੀਕੇਨ ਮਿਲਟਨ ਆ, ਉਸ ਨੇ ਦਸਤਕ ਜਿਹੜੀ ਆ ਫਲੋਰੀਡਾ ਦੇ ਵਿੱਚ ਇੱਕ ਵਾਰ ਫੇਰ ਅ, ਦੇਣੀ ਆ ਤੇ ਹਾਲਾਤ ਜਿਹੜੇ ਆ ਉਹ ਖਾਸੇ ਅ, ਮਾੜੇ ਜਿਹੜੇ ਉਹ ਹੋ ਸਕਦੇ ਆ। ਡਿਸੈਂਟਸ ਹੋਣਾ ਨੇ ਸਟੇਟ ਆਫ ਜਿਹੜੀ ਐਮਰਜੈਂਸੀ ਆ ਉਸ ਨੂੰ ਇਕਵੰਜਾ ਕਾਉਂਟੀਜ਼ ਦੇ ਵਿੱਚ ਆਖਿਆ ਆ ਤੇ ਉਹਨਾਂ ਨੇ ਫਲੋਰੀਡੀਅਨਸ ਨੂੰ ਕਿਹਾ ਆ ਵੀ ਭਾਈ ਤੁਹਾਡੇ ਬਿਜਲੀ ਵੀ ਜਾ ਸਕਦੀ ਆ ਤੇ ਕਾਫੀ ਜ਼ਿਆਦੀਆਂ ਡਿਸਰਪਸ਼ਨਸ ਆ, ਰੁਕਾਵਟਾਂ ਜਿਹੜੀਆਂ ਆ ਉਹ ਹੋਣਗੀਆਂ। ਅ, ਤੇ ਕਿ ਉਹਨਾਂ ਨੇ ਕਿਹਾ ਵੀ ਹਫਤੇ ਹਫਤੇ ਭਰ ਦਾ ਜਿਹੜਾ ਰਾਸ਼ਨ ਪਾਣੀ ਜਿਹੜਾ ਆ ਆਪਣੇ ਕੋਲ ਅ, ਜਿਹੜਾ ਉਹ ਰੱਖੋ ਤੇ ਕਿਸੇ ਵੀ ਟਾਈਮ ਰੋਡ ਦੇ ਉੱਤੇ ਜਾਣ ਦੇ ਲਈ ਆਪਣੇ ਆਪ ਨੂੰ ਰੈਡੀ ਜਿਹੜਾ ਉਹ ਤੁਸੀਂ ਅ, ਰੱਖੋ। ਸੋ ਇਹ ਜਿਹੜੀ ਇਸ ਟਾਈਮ ਸਥਿਤੀ ਆ ਉਹ ਅ, ਬਣੀ ਪਈ ਆ। ਕਹਿੰਦੇ ਵੀ ਰੋਡ ਟੋਲਸ ਹਾਲ ਦੀ ਘੜੀ ਸਾਰੇ ਦੇ ਸਾਰੇ ਜਿਹੜੇ ਉਹ ਸਸਪੈਂਡ ਕਰ ਦਿੱਤੇ ਗਏ ਨੇ। ਕਈ ਥਾਵਾਂ ਦੇ ਉੱਤੇ, ਅ, ਜਿੱਥੇ ਸੇਂਟ ਪੀਟਰਸਬਰਗ ਇਲਾਕਾ ਆ, ਪਿਨਾਲਸ ਕਾਉਂਟੀ ਦੇ ਵਿੱਚ ਅ, ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਜਿਹੜੇ ਸਕੂਲ ਆ ਉਹ ਇਹਤਿਆਤੀ ਤੌਰ ਦੇ ਉੱਤੇ ਪਹਿਲਾਂ ਹੀ ਜਿਹੜੇ ਉਹ ਬੰਦ ਕੀਤੇ ਆ। ਬੁੱਧਵਾਰ ਨੂੰ ਲੈਂਡਫਾਲ ਜਿਹੜਾ ਹਰੀਕੇਨ ਮਿਲਟਨ ਦਾ ਆ ਜਿਹੜਾ ਇਹ ਹੋ ਸਕਦਾ ਆ। ਮੈਕਸੀਕਨ ਸੂਬੇ ਦਾ ਅ, ਜਿਹੜਾ ਯੂਕਟਨ ਇਲਾਕਾ ਆ, ਕੋਸਟਲ ਸਟੇਟ ਜਿਹੜੀ ਆ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਉਹਨਾਂ ਨੇ ਵੀ ਆਪਣੇ ਇਲਾਕੇ ਦੇ, ਆਪਣੇ ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਕਲਾਸਾਂ ਸਕੂਲ ਦੀਆਂ ਅ, ਉਹਨਾਂ ਨੂੰ ਕੈਂਸਲ ਜਿਹੜਾ ਉਹ ਕਰ ਦਿੱਤਾ ਸੀ। ਮਿਲਟਨ ਜਿਹੜਾ ਹਰੀਕੇਨ ਮਿਲਟਨ ਆ, ਕਹਿੰਦੇ ਥੋੜਾ ਜਿਹਾ ਅ, ਮੈਕਸੀਕੋ ਦੇ ਇਸ ਇਲਾਕੇ ਨੂੰ ਛੂਹ ਕੇ ਜਿਹੜਾ ਅੱਗੇ ਜਿਹੜਾ ਉਹ ਨਿਕਲੇਗਾ। ਦੋ ਹਜ਼ਾਰ ਬਾਈ ਦੇ ਵਿੱਚ ਫੋਰਟ ਮਾਇਰਸ ਇਲਾਕੇ 'ਚ ਹਰੀਕੇਨ ਦੇ ਕਰਕੇ ਇੱਕ ਸੌ ਬਾਰਾਂ ਬਿਲੀਅਨ ਡਾਲਰ ਦਾ ਨੁਕਸਾਨ ਵੀ ਜਿਹੜਾ ਉਹ ਨਾਲ ਦੇ ਨਾਲ ਹੋਇਆ ਸੀ, ਜਿੱਥੇ ਅ, ਜਿਹੜੀਆਂ ਬੇਸ਼ਕੀਮਤੀ ਜਾਨਾਂ ਵੀ ਜਿਹੜੀਆਂ ਨਾਲ ਦੇ ਨਾਲ ਚਲੀਆਂ ਗਈਆਂ ਸੀ।
ਅਗਲੀ ਖਬਰ ਵੱਲ ਚਲੀਏ। ਇੱਕ ਸਾਲ ਹੋ ਗਿਆ ਜਦੋਂ ਅ,